ਪਹਿਲੀ ਵਾਰ ਨਵੀਂ ਨਵੇਲੀ ਦੁਲਹਨ ਆਪਣੇ ਸਹੁਰਿਆਂ ਘਰੇ ਆਉਂਦੀ ਆ ਬੜੀ ਖੁਸ਼ੀ ਦੇ ਨਾਲ, ਤੇ ਸਹੁਰਾ ਪਰਿਵਾਰ ਬੜੇ ਹੀ ਚਾਵਾਂ ਦੇ ਨਾਲ ਆਪਣੀ ਨੂੰਹ ਦਾ ਸਵਾਗਤ ਕਰਦਾ। ਤਰ੍ਹਾਂ ਤਰ੍ਹਾਂ ਦੀਆਂ ਰਸਮਾਂ ਕੀਤੀਆਂ ਜਾਂਦੀਆਂ, ਤਰ੍ਹਾਂ ਤਰ੍ਹਾਂ ਦੇ ਪਕਵਾਨ ਪਕਾਏ ਜਾਂਦੇ ਆ ਤੇ ਸ਼ਾਮ ਨੂੰ ਪੂਰਾ ਪਰਿਵਾਰ ਖੁਸ਼ੀ-ਖੁਸ਼ੀ ਬੈਠ ਕੇ ਖਾਣਾ ਖਾਂਦਾ, ਗੱਲਾਂ ਕਰਦੇ ਆ, ਹੱਸਦੇ ਖੇਡਦੇ ਉੱਠ ਕੇ ਆਪੋ ਆਪਣੇ ਕਮਰਿਆਂ ਦੇ ਵਿੱਚ ਚਲੇ ਜਾਂਦੇ ਆ। ਅੱਧੀ ਰਾਤ ਨੂੰਹ ਦੀ ਲਾਸ਼ ਉਹਦੇ ਕਮਰੇ ਦੇ ਵਿੱਚ ਮਿਲਦੀ ਆ ਤੇ ਸਵੇਰ ਹੁੰਦੇ ਹੀ ਉਸ ਨੂੰਹ ਦੇ, ਉਹ ਨਵੀਂ ਨਵੇਲੀ ਦੁਲਹਨ ਦੇ ਜੇਠ ਦੇ ਉੱਪਰ ਜਾਨਲੇਵਾ ਹਮਲਾ ਹੋ ਜਾਂਦਾ। ਬੇਹੱਦ ਦਰਦਨਾਕ ਘਟਨਾ, ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਕਿ ਇੱਕ ਲੜਕੇ ਦਾ ਵਿਆਹ ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਹੋਇਆ, ਤਾਂ ਉਹ ਪਹਿਲੀ ਵਾਰ ਆਪਣੀ ਘਰ ਵਾਲੀ ਨੂੰ ਇੱਕੀ ਅਪ੍ਰੈਲ ਨੂੰ ਲੈ ਕੇ ਸਹੁਰੇ, ਆਪਣੇ ਸਹੁਰਿਆਂ ਤੋਂ ਵਿਦਾ ਕਰਵਾ ਕੇ ਆਪਣੇ ਘਰ ਲੈ ਕੇ ਆਉਂਦਾ। ਤਾਂ ਜਿੱਦਣ ਉਹ ਲੜਕੀ ਆਪਣੇ ਸਹੁਰੇ ਪਰਿਵਾਰ ਦੇ ਅੰਦਰ ਆਉਂਦੀ ਆ, ਕੁੜੀ ਬਹੁਤ ਖੁਸ਼ ਸੀ। ਕੁੜੀ ਦੇ ਮਾਪੇ ਕਹਿੰਦੇ ਬਹੁਤ ਐਕਸਾਈਟਮੈਂਟ ਸੀ ਸਾਡੀ ਕੁੜੀ ਨੂੰ ਆਪਣੇ ਸਹੁਰੇ ਪਰਿਵਾਰ ਜਾਣ ਦੀ, ਤੇ ਉਹ ਬਹੁਤ ਖੁਸ਼ ਸੀ। ਪੂਰਾ ਪਰਿਵਾਰ ਰਸਮਾਂ ਦੀ ਤਿਆਰੀ ਕਰਦਾ ਕਿ ਅੱਜ ਸਾਡੀ ਨੂੰਹ ਨੇ ਘਰ ਆਉਣਾ ਏ, ਤਾਂ ਉਹਦੇ ਤੋਂ ਅਸੀਂ ਪਹਿਲੀ ਵਾਰ ਜਿਹੜਾ ਰਸੋਈ ਦਾ ਖਾਣਾ ਏ ਉਹ ਬਣਵਾਉਣਾ। ਤਾਂ ਜਦੋਂ ਨੂੰਹ ਆਉਂਦੀ ਆ, ਉਹ ਆ ਕੇ ਘਰ ਵਾਸਤੇ, ਪਰਿਵਾਰ ਵਾਸਤੇ ਜਿਹੜਾ ਖਾਣਾ ਬਣਾਉਂਦੀ ਆ, ਸਾਰਾ ਪਰਿਵਾਰ ਬਹੁਤ ਖੁਸ਼ੀ-ਖੁਸ਼ੀ ਜਿਹੜਾ ਉਹ ਨੂੰਹ ਨੇ ਪਹਿਲੀ ਵਾਰ ਆਪਣੇ ਹੱਥਾਂ ਨਾਲ ਖਾਣਾ ਬਣਾਇਆ ਹੁੰਦਾ, ਮਠਿਆਈ ਬਣਾਈ ਹੁੰਦੀ ਆ, ਉਹ ਖਾਂਦੇ ਨੇ, ਗੱਲਾਂ ਕਰਦੇ ਨੇ ਬਹੁਤ ਸਾਰੀਆਂ, ਤਾਂ ਹੱਸਦੇ ਖੇਡਦੇ ਪੂਰਾ ਪਰਿਵਾਰ ਆਪੋ ਆਪਣੇ ਕਮਰਿਆਂ ਦੇ ਵਿੱਚ ਚਲਾ ਜਾਂਦਾ। ਤਾਂ ਜਦੋਂ ਉਹ ਪਤੀ ਪਤਨੀ, ਨਵ ਵਿਆਹੀ ਦੁਲਹਨ ਤੇ ਉਹਦਾ ਦੁਲਹਾ ਆਪਣੇ ਕਮਰੇ ਦੇ ਵਿੱਚ ਜਾਂਦੇ ਨੇ, ਉੱਥੇ ਜਾਂਦੇ ਹੀ ਪਤੀ ਆਪਣੀ ਪਤਨੀ ਨਾਲ ਗੱਲਾਂ ਦੇ ਵਿੱਚ ਲੱਗਦਾ, ਤਾਂ ਉਹਨੂੰ ਆਪਣੀ ਪਤਨੀ ਦੇ ਕਰੈਕਟਰ ਤੇ ਸ਼ੱਕ ਹੋਣ ਲੱਗਦਾ। ਸ਼ੱਕ ਦੇ ਆਧਾਰ ਤੇ ਹੀ ਉਹ ਆਪਣੇ ਘਰ ਵਾਲੀ ਦਾ ਗਲਾ ਘੁੱਟ ਦਿੰਦਾ, ਗਲਾ ਘੁੱਟ ਕੇ ਉਹਨੂੰ ਮਾਰ ਦਿੰਦਾ ਤੇ ਉਹਨੂੰ ਮਾਰ ਕੇ ਉਹਦੀ ਲਾਸ਼ ਨੂੰ ਉੱਥੇ ਹੀ ਸੁੱਟ ਕੇ ਉਹ ਆ ਕੇ ਉੱਪਰਲੀ ਮੰਜ਼ਿਲ ਤੇ ਹੁੰਦੇ ਆ ਤੇ ਨੀਚੇ ਵਾਲੀ ਮੰਜ਼ਿਲ ਤੇ ਆ ਕੇ ਸੋਫੇ ਦੇ ਉੱਪਰ ਪੈ ਜਾਂਦਾ। ਜਦੋਂ ਸਵੇਰੇ ਉਸ ਮੁੰਡੇ ਦੀ ਭਰਜਾਈ ਉੱਠਦੀ ਆ, ਉਹ ਆਪਣੇ ਕਮਰੇ ਦਾ ਦਰਵਾਜ਼ਾ ਖੋਲ੍ਹਦੀ ਆ, ਤਾਂ ਜਾ ਕੇ ਆਪਣੇ ਭਰਾ ਦੇ ਉੱਪਰ ਉਹ ਜਾਨਲੇਵਾ ਹਮਲਾ ਕਰ ਦਿੰਦਾ, ਉਹਦੇ ਉੱਪਰ ਹਥੌੜਿਆਂ ਦੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੰਦਾ। ਜਦੋਂ ਭਰਾ ਚੀਕਦਾ, ਸਾਰਾ ਪਰਿਵਾਰ ਭੱਜ ਕੇ ਆਉਂਦਾ। ਤਾਂ ਜਦੋਂ ਪਰਿਵਾਰ ਭੱਜ ਕੇ ਆਇਆ ਤਾਂ ਉਹ ਮੁੰਡਾ ਮੌਕੇ ਤੋਂ ਫਰਾਰ ਹੋ ਗਿਆ, ਉੱਥੋਂ ਭੱਜ ਗਿਆ। ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਇਸ ਘਟਨਾ ਦੀ। ਜਦੋਂ ਉਹਨਾਂ ਨੇ ਉਹ ਕੁੜੀ ਦੇ ਆਪਦੇ ਉਹ ਮੁੰਡੇ ਦੇ ਘਰ ਵਾਲੀ ਦੇ ਕਮਰੇ 'ਚ ਜਾ ਕੇ ਦੇਖਿਆ, ਤਾਂ ਉਹਨਾਂ ਦਾ ਕਹਿਣਾ ਸੀ ਉਹਦੇ ਘਰ ਵਾਲੀ ਦੇ ਕੰਨਾਂ 'ਚੋਂ ਵੀ ਖੂਨ ਵਗ ਰਿਹਾ ਸੀ। ਤਾਂ ਉਹਨਾਂ ਨੇ ਉਸ ਪੁਲਿਸ ਨੂੰ ਜਦੋਂ ਬੁਲਾਇਆ, ਪੁਲਿਸ ਨੇ ਉਹ ਕੁੜੀ ਨੂੰ ਵੀ ਪੋਸਟਮਾਰਟਮ ਵਾਸਤੇ ਉਹਦੀ ਲਾਸ਼ ਭੇਜ ਦਿੱਤੀ ਹਸਪੀਟਲ ਦੇ ਅੰਦਰ, ਤੇ ਜਿਹੜਾ ਉਹ ਮੁੰਡਾ ਸੀ ਉਹਨੂੰ ਚੁੱਕ ਕੇ ਹਸਪੀਟਲ ਦੇ ਅੰਦਰ, ਜਿਹੜਾ ਕੁੜੀ ਦਾ ਜੇਠ ਸੀ, ਉਹਨੂੰ ਹਸਪੀਟਲ ਦੇ ਅੰਦਰ ਦਾਖਲ ਕਰਵਾਇਆ। ਪਰ ਪਰਿਵਾਰ ਸਮਝ ਹੀ ਨਹੀਂ ਪਾਇਆ ਕਿ ਆਖਰ ਕੀ ਹੋ ਗਿਆ। ਸਾਰਾ ਪਰਿਵਾਰ ਇੰਨਾ ਖੁਸ਼ ਸੀ, ਉਹ ਮੁੰਡਾ ਵੀ ਇੰਨਾ ਖੁਸ਼ ਸੀ, ਆਖਰ ਹੋਇਆ ਕੀ, ਇਹੋ ਜਿਹਾ ਕੀ ਹੋ ਗਿਆ ਕਿ ਉਹਨੇ ਪਹਿਲੇ ਹੀ ਦਿਨ ਤਾਂ ਘਰੇ ਨੂੰਹ ਆਈ ਆ ਵਿਦਿਆ ਹੋ ਕੇ ਆਪਣੇ ਮਾਪਿਆਂ ਤੋਂ, ਤੇ ਉਹਨੇ ਇੰਨਾ ਭਿਆਨਕ ਹਮਲਾ ਕਰ ਦਿੱਤਾ। ਪਹਿਲਾਂ ਨੂੰਹ ਮਾਰ ਦਿੱਤੀ ਤੇ ਹੁਣ ਆਪਣੇ ਹੀ ਭਰਾ ਤੇ ਜਾਨਲੇਵਾ ਹਮਲਾ ਕਰ ਦਿੱਤਾ। ਪੁਲਿਸ ਉਹਨਾਂ ਤੋਂ ਪੁੱਛ ਰਹੀ ਸੀ ਪਰਿਵਾਰ ਤੋਂ, ਪਰਿਵਾਰ ਕਹਿੰਦੇ ਸਾਨੂੰ ਤਾਂ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਉਹਨੇ ਇਸ ਤਰ੍ਹਾਂ ਕਿਉਂ ਕੀਤਾ। ਜਦੋਂ ਉਹ ਮੁੰਡੇ ਨੂੰ ਪੁਲਿਸ ਨੇ ਅਰੈਸਟ ਕੀਤਾ, ਮੁੰਡੇ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ, ਤਾਂ ਉਸ ਮੁੰਡੇ ਦਾ ਕਹਿਣਾ ਸੀ ਕਿ ਮੈਨੂੰ ਆਪਣੀ ਘਰ ਵਾਲੀ ਤੇ ਸ਼ੱਕ ਸੀ। ਤਾਂ ਪੁਲਿਸ ਵੀ ਹੈਰਾਨ ਹੋ ਗਈ ਕਿ ਤੂੰ ਪਹਿਲੇ ਦਿਨ ਤਾਂ ਤੇਰੇ ਘਰ ਵਾਲੀ ਘਰੇ ਆਈ ਆ, ਪਹਿਲੀ ਵਾਰ ਉਹ ਆਪਣੇ ਮਾਪਿਆਂ ਤੋਂ ਸਹੁਰੇ ਆਈ ਆ ਤੇ ਤੂੰ ਪਹਿਲੇ ਦਿਨ ਹੀ ਉਹ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ। ਇਹੋ ਜਿਹਾ ਕੀ ਆ ਜਿਹਦੇ ਆਧਾਰ ਤੇ ਤੂੰ ਸ਼ੱਕ ਕਰਦਾ? ਪੁਲਿਸ ਨੇ ਕਾਫੀ ਜ਼ਿਆਦਾ ਪੁੱਛਗਿੱਛ ਕੀਤੀ, ਪਰ ਪੁਲਿਸ ਦਾ ਕਹਿਣਾ ਕਿ ਇਸ ਮਾਮਲੇ ਵਿੱਚ ਜਿਹੜੀ ਉਹ ਸ਼ੱਕ ਦੀ ਗੱਲ ਕਰਦਾ, ਉਹਦੀ ਪਤਨੀ ਤੇ ਇਹੋ ਜਿਹੀ ਕਿਸੇ ਵੀ ਗੱਲ ਦੀ ਪੁਸ਼ਟੀ ਨਹੀਂ ਹੋਈ। ਉਹਨੇ ਸਿਰਫ ਸ਼ੱਕ ਦੇ ਆਧਾਰ ਵਿੱਚ ਹੀ ਆਪਣੀ ਪਤਨੀ ਨੂੰ ਮਾਰ ਦਿੱਤਾ ਤੇ ਨਾਲੇ ਆਪਣੇ ਭਰਾ ਤੇ ਜਾਨਲੇਵਾ ਹਮਲਾ ਕਰ ਦਿੱਤਾ। ਬੇਹੱਦ ਦੁਖਦਾਇਕ ਘਟਨਾ। ਘਰਦਿਆਂ ਦਾ ਕਹਿਣਾ ਕਿ ਸਾਡਾ ਮੁੰਡਾ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸ਼ਰਾਬ ਪੀ ਰਿਹਾ ਸੀ ਤੇ ਉਹਨੇ ਸ਼ਰਾਬ ਜਦੋਂ ਉਹਨੇ ਆਪਣੇ ਭਰਾ ਤੇ ਹਮਲਾ ਕੀਤਾ, ਉਦੋਂ ਵੀ ਉਹ ਸ਼ਰਾਬ ਦੇ ਨਸ਼ੇ ਵਿੱਚ ਹੀ ਸੀ। ਬੇਹੱਦ ਮੰਦਭਾਗੀ ਘਟਨਾ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੇ ਅਸੀਂ ਸ਼ੱਕ ਕਰਕੇ ਬਿਨਾਂ ਕਿਸੇ ਵਜ੍ਹਾ ਤੋਂ, ਅਸਲ ਵਿੱਚ ਅਸੀਂ ਆਪ ਹੀ ਮਾਨਸਿਕ ਰੋਗੀ ਹੋ ਗਏ ਹੁੰਨੇ ਆ ਤੇ ਦੂਜੇ ਤੇ ਅਸੀਂ ਸ਼ੱਕ ਕਰ ਕਰਕੇ ਉਹਦੀ ਜਾਨ ਲੈਣ ਤੱਕ ਚਲੇ ਜਾਂਦੇ ਆ। ਤਾਂ ਸ਼ੱਕ ਸ਼ੱਕ ਦੇ ਵਿੱਚ ਉਹ ਬੰਦੇ ਨੇ ਆਪਣਾ ਵੀ ਘਰ ਉਜਾੜਿਆ ਤੇ ਜਿਹੜਾ ਆਪਣੇ ਭਰਾ ਤੇ ਹਮਲਾ ਕੀਤਾ ਉਹਨੂੰ ਮਰਨਾਊ ਕਰਕੇ ਸਿੱਟਤਾ। ਪਤਾ ਨਹੀਂ ਉਹਦੀ ਵਿਚਾਰੇ ਦੀ ਹਾਲਤ ਗੰਭੀਰ ਬਣੀ ਹੋਈ ਆ, ਉਹ ਠੀਕ ਹੋਵੇ ਕਿ ਨਾ ਹੋਵੇ ਇਹ ਤਾਂ ਆਉਣ ਵਾਲਾ ਵਕਤ ਦੱਸੂਗਾ, ਪਰ ਉਹ ਹਸਪਤਾਲ ਦੇ ਅੰਦਰ ਦਾਖਲ ਆ ਮੁੰਡਾ, ਜਿਹੜਾ ਆਪ ਖੁਦ ਵਿਆਹਿਆ ਹੋਇਆ ਸੀ, ਉਹਦੇ ਘਰ ਵਾਲੀ ਘਰੇ ਸੀ, ਫਿਰ ਵੀ ਜਿਹੜਾ ਭਰਾ ਸੀਗਾ ਉਹਨੇ ਉਹ 'ਤੇ ਸ਼ੱਕ ਕੀਤਾ ਕਿ ਪਹਿਲੇ ਹੀ ਦਿਨ ਉਹ ਆਪਣੇ ਘਰ ਵਾਲੀ ਨੂੰ ਲੈ ਕੇ ਆਇਆ, ਪਹਿਲੇ ਹੀ ਦਿਨ ਉਹਨੇ ਸ਼ੱਕ ਦੇ ਆਧਾਰ ਤੇ ਆਪਣੇ ਘਰ ਵਾਲੀ ਤੇ ਤੇ ਆਪਣੇ ਵੱਡੇ ਭਰਾ ਦੇ ਉੱਪਰ ਹਮਲਾ ਕਰ ਦਿੱਤਾ। ਬੇਹੱਦ ਦਰਦਨਾਕ ਘਟਨਾ। ਇਹ ਘਟਨਾ ਯੂਪੀ ਦੇ ਗੋਰਖਪੁਰ ਤੋਂ ਸਾਹਮਣੇ ਆਈ ਆ। ਬੇਹੱਦ ਮੰਦਭਾਗੀ ਘਟਨਾ। ਭਰਾਵੋ, ਜਿਹੜੀ ਫਾਲਤੂ ਦੀ ਸ਼ੱਕ ਸ਼ੋਭਾ ਨਾ, ਇਹਦੇ ਤੋਂ ਬਚ ਕੇ ਰਹੋ। ਇਹ ਹੌਲੀ ਹੌਲੀ ਸਾਡਾ ਮਾਨਸਿਕ ਰੋਗ ਬਣ ਜਾਂਦੀ ਆ। ਕਈ ਵਾਰੀ ਜੇ ਬੰਦਾ ਖੁਦ ਗਲਤ ਹੋਵੇ ਨਾ, ਤਾਂ ਉਹਨੂੰ ਦੂਜੇ ਵੀ ਐਵੇਂ ਹੀ ਲੱਗਦੇ ਰਹਿੰਦੇ ਆ ਵੀ ਉਹ ਵੀ ਗਲਤ ਤੁਰਿਆ ਫਿਰਦਾ, ਉਹ ਵੀ ਗਲਤ ਤੁਰਿਆ ਫਿਰਦਾ। ਉਹਦੀ ਮਾਨਸਿਕ ਸਾਈਕੀ ਹੀ ਐਵੇਂ ਹੋ ਜਾਂਦੀ ਆ। ਬੰਦਾ ਗਲਤ ਆਪ ਹੁੰਦਾ, ਘਟੀਆ ਸੋਚਣੀ ਉਹਦੀ ਆਪਦੀ ਹੁੰਦੀ ਆ ਤੇ ਉਹ ਸੋਚਦਾ ਦੂਜਿਆਂ ਬਾਰੇ ਰਹਿੰਦਾ, ਤੇ ਫੇਰ ਕਈ ਵਾਰੀ ਉਹ ਇਹੋ ਜਿਹੀਆਂ ਜਿਹੜੀਆਂ ਖੌਫਨਾਕ ਘਟਨਾਵਾਂ ਹੁੰਦੀਆਂ ਉਹਨਾਂ ਨੂੰ ਅੰਜਾਮ ਦੇਣ ਤੱਕ ਚਲਾ ਜਾਂਦਾ। ਜਿਵੇਂ ਇਹ ਮੁੰਡਾ ਜਿਹਦਾ ਨਾਂ ਸਤੀਸ਼ ਚੌਹਾਨ ਦੱਸਿਆ ਜਾ ਰਿਹਾ, ਜਿਵੇਂ ਉਹਨੇ ਕੀਤਾ, ਜਿਵੇਂ ਉਹਨੇ ਸ਼ੱਕ ਸ਼ੱਕ ਦੇ ਵਿੱਚ ਹੀ ਆਪਣੀ ਪਤਨੀ ਸਰੋਜ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਆਪਣੇ ਭਰਾ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ। ਬੇਹੱਦ ਦੁਖਦਾਇਕ ਤੇ ਦਰਦਨਾਕ ਘਟਨਾ।